ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ। ਹਾਂਜੀ, ਅੱਜ ਅਸੀਂ ਆਏ ਹਾਂ ਜੀ ਸਾਗ ਤੋੜਨ। ਤੇ ਦੇਖੋ ਜੀ, ਅੱਜ ਅਸੀਂ ਘਰੇ ਆ, ਅੱਜ ਅਸੀਂ ਸਾਗ ਬਣਾਵਾਂਗੇ। ਦੇਖੋ ਜੀ, ਗੰਦਲਾਂ ਵਾਲਾ ਸਾਗ ਆ ਜੀ, ਵਧੀਆ। ਆਹ ਸਰੋਂ ਦਾ ਜੀ ਤੇ ਆਹ ਗੋਭੀ ਸਰੋਂ ਦਾ ਜੀ ਸਾਗ ਦੇਖੋ।
ਆਏ।
ਉਹ ਦੇਖੋ ਜੀ, ਅੰਬਰਤੀ ਉੱਥੋਂ ਲੱਕੜਾਂ ਚੱਕੀ ਜਾਂਦੀ ਹੈ ਸਾਗ ਧਰਨ ਵਾਸਤੇ। ਆਹ ਮੋਟਰ ਆ ਜੀ ਆਪਣੀ ਦੂਸਰੀ ਖੂਹ ਵਾਲੀ ਮੋਟਰ ਆ ਜੀ। ਪਾਣੀ ਲੱਗਿਆ ਹੋਇਆ ਹੈ ਨਾ ਬੰਦੇ ਸਾਗ ਨੂੰ।
ਪਾਣੀ ਲਾ ਰੱਖਿਆ। ਹੁਣ ਸਾਗ ਇੱਧਰ ਸੋਹਣਾ ਗਾ, ਉੱਧਰ ਵੀ ਸੋਹਣਾ ਸੀ ਸਾਗ।
ਹੁਣ ਆਪਾਂ ਤੋੜਨਾ ਗਾ ਸਾਗ।
ਹਾਂ, ਸਾਗ ਤੋੜਾਂਗੇ, ਬਣਾਵਾਂਗੇ ਅੱਜ ਆਪਾਂ ਸਾਗ।
ਆ ਜਾ ਅੰਬਰਤੀ, ਤੋੜੀਏ ਸਾਗ।
ਆ ਕੱਚਾ ਕੱਚਾ ਜਿਹਾ ਤੋੜ। ਕੱਚਾ ਕੱਚਾ ਜਿਹਾ ਸਾਗ ਤੋੜੀਆਂ ਜਿਹੜਾ ਕੱਚਾ ਕੱਚਾ ਜਿਹਾ।
ਚਲ, ਗੋਭੀ ਸਰੋਂ ਦਾ ਤੋੜਦੇ ਆ।
ਇੱਕ ਹੋਰ ਆ, ਕੇਲਾ ਸਰੋਂ ਜੀ ਨਹੀਂ ਹੁੰਦੀ?
ਹਾਂ।
ਕੂਲੇ ਜਿਹੇ ਪੱਤੇ ਵਾਲੀ।
ਕੇਲਾ ਸਰੋਂ ਕਿਹੜੀ ਹੁੰਦੀ ਆ?
ਆ ਕੂਲੇ ਕੂਲੇ ਪੱਤੇ ਜੇ।
ਅੱਛਾ, ਹਾਂ, ਕੇਲਾ ਸਰੋਂ ਵਾਲੀ ਆ।
ਨਾ, ਇਹ ਤਾਂ ਦੂਜੀ ਸਰੋਂ।
ਗੋਭੀ ਸਰੋਂ। ਅੱਛਾ।
ਕੂਲੇ ਜਿਹੇ ਪੱਤੇ ਵਾਲੀ।
ਚਲੋ। ਅੱਛਾ, ਆਹਾ ਕੇਲਾ ਸਰੋਂ ਜਿਹੜੀ ਆਹਾ ਕੂਲੇ ਪੱਤੇ ਹੈ।
ਹਾਂ, ਸੇ ਕੂਲੇ ਪੱਤਿਆਂ ਵਾਲੀ।
ਅੱਛਾ, ਤਿੰਨ ਕਿੰਨੀਆਂ ਸਰੋਂ ਹੁੰਦੀ ਹੈ ਨਾ, ਕਿੰਨੀ ਭਾਂਤੀ ਸਰੋਂ ਹੁੰਦੀ ਹੈ।
ਕਈ ਭਾਂਤੀ ਹੁੰਦੀ ਹੈ ਸਰੋਂ, ਗੋਭੀ ਸਰੋਂ, ਦੂਜੀ ਸਰੋਂ, ਕੇਲਾ ਸਰੋਂ।
ਅੱਛਾ ਜੀ।
ਆ ਕੂਲੇ ਕੂਲੇ ਪੱਤੇ ਵਾਲੇ ਵਧੀਆ ਬਣਦੇ ਆ ਸਾਗ, ਵਾਲਾ ਸਵਾਦ ਬਣਦਾ।
ਆਹ ਕੂਲੇ ਪੱਤਿਆਂ ਵਾਲੀ ਹੈ ਸਾਰੀ।
ਹਾਂ, ਆਹ ਕੂਲੇ ਕੂਲੇ ਪੱਤੇ।
ਲੈ ਅੰਬਰਤੀ, ਆ ਜਾ ਇੱਥੇ ਲੈ। ਹਾਂਜੀ, ਸਾਡੀਆਂ ਲੌਂਗ ਵੀਡੀਓ ਦੇਖਿਆ ਕਰੋ ਜੀ ਤੇ ਲਾਈਕ ਕਮੈਂਟ ਸੋਹਣੇ ਸੋਹਣੇ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਹਾਂਜੀ, ਇਹ ਆ ਜੀ ਆਪਣੀਆਂ ਖੇਤੀਬਾੜੀ ਵਾਲੀਆਂ ਵੀਡੀਓ ਮਜ਼ਦੂਰਾਂ ਦੀ। ਆਪਾਂ ਪਹਿਲਾਂ ਵੀ ਜੋ ਖੇਤ 'ਚ ਕੰਮ ਕਰਦੇ ਆ, ਉਧਰ ਸਬਜ਼ੀ ਲਾਉਂਦੇ ਆ ਤੇ ਉਹ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਆ ਜੀ, ਉਹ ਵੀ ਵੀਡੀਓ ਪਾਉਂਦੇ ਹੁੰਦੇ ਆਪਾਂ। ਤੇ ਅੱਜ ਅਸੀਂ ਘਰੇ ਆ ਜੀ, ਅੱਜ ਆਪਾਂ ਬਣਾਉਂਦੇ ਆ ਸਾਗ ਤੇ ਸਾਗ ਦੀ ਵੀ ਵੀਡੀਓ ਪਾ ਰਹੇ ਆ ਜੀ ਆਪਾਂ।
ਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ ਜੀ, ਲਾਈਕ ਕਮੈਂਟ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਹਾਂਜੀ, ਹੁਣ ਆਪਾਂ ਸਾਗ ਤੋੜਦੇ ਵੀਡੀਓ ਦਿਖਾਏ ਆ ਜੀ ਤੁਹਾਨੂੰ, ਬਣਿਆ ਵੀ ਦਿਖਾਵਾਂਗੇ ਜਦੋਂ ਆਪਾਂ ਸਾਗ ਬਣਾ ਲਿਆ ਵੀ ਕਿੱਦਾਂ ਦਾ ਬਣਿਆ ਜੀ। ਆ ਦੇਖੋ ਜੀ, ਅੰਬਰਤੀ ਤੋਰੀ ਜਾਂਦੀ ਆਪਣੀ ਤੇ ਉਹ ਭੈਣ ਬੈਠੀ ਆ, ਕਾਕੇ ਨੂੰ ਭੁੱਖ ਲੱਗੀ, ਇੱਥੇ ਸਾਗ ਤੋੜਨ ਆਏ ਸੀ ਤੇ ਉਹ ਰੋ ਰਿਹਾ ਸੀਗਾ ਤੇ ਉਹ ਲਈ ਬੈਠੇ ਨੇ। ਤੇ ਇੱਧਰ ਅੰਬਰਤੀ ਸਾਗ ਤੋੜੀ ਜਾਂਦੀ ਆ ਤੇ ਬੱਬੂ ਆਪਣੀ ਬਾਗੀ ਇੱਥੋਂ ਨੀਰਾ ਵੱਢ ਕੇ ਆ, ਜਵੀ ਖੜੀ ਹੈ ਜੀ ਵਿੱਚ ਸਾਗ ਦੇ, ਬਰਸੀਨ। ਬਰਸੀਨ ਵੀ ਅਜੇ ਆ, ਜਵੀ ਛੋਟੀ ਆ। ਉਹ ਦੇਖੋ ਜੀ, ਆਪਣੀ ਜੂਬੀ ਆਈ ਜਾਂਦੀ। ਹੁਣ ਜੂਬੀ ਜਮਾ ਉਹ ਆਉਂਦੀ ਹੈ ਨਾ, ਜਦੋਂ ਆਪਾਂ ਉਹਨੂੰ ਬੋਲ ਮਾਰਾਂਗੇ ਤਾਂ ਉਹ ਸਮਝਦੀ ਹੈ ਗੱਲ। ਜੂਬੀ, ਉਹ ਦੇਖੋ ਜੀ, ਦੇਖ ਰਹੀ ਹੈ ਨਾ, ਉਹਨੂੰ ਸਮਝ ਆ ਵੀ ਮੇਰਾ ਨਾਂ ਜੂਬੀ ਆ, ਵੀ ਮੈਨੂੰ ਬੁਲਾ ਰਿਹਾ ਕੋਈ। ਜੂਬੀ ਇੱਧਰ ਆ, ਵੀਡੀਓ ਬਣੀ ਜਾਂਦੀ, ਭੱਜ ਕੇ ਭੱਜ ਕੇ ਜਲਦੀ। ਆ ਦੇਖੋ ਜੀ, ਜੂਬੀ ਆਪਣੀ ਆ ਰਹੀ ਆ ਹੁਣ। ਇਹ ਵੀਡੀਓ ਹੁਣ ਆਪਾਂ ਨੂੰ ਵੀਡੀਓ ਦੇ ਵਿੱਚ ਆਊਗੀ, ਇਹਨੂੰ ਪਤਾ ਵੀ ਵੀਡੀਓ ਬਣੀ ਜਾਂਦੀ ਆ, ਇਹਨੂੰ ਸਮਝ ਆ ਸਾਰੀ। ਜੂਬੀ ਇੱਧਰ ਆ, ਵੀਡੀਓ ਬਣ ਰਹੀ ਆ, ਭੱਜਾ ਭੱਜਾ ਜਲਦੀ ਵੀਡੀਓ 'ਚ ਆ। ਦੇਖ, ਹਾਂਜੀ, ਆ ਗਈ ਜੂਬੀ ਆਪਣੀ। ਦੇਖੋ ਜੀ, ਜੂਬੇ। ਆ ਦੇਖੋ ਜੀ, ਆ ਮੇਰਾ ਛੋਟਾ ਜਿਹਾ ਭਾਣਜਾ, ਇਹ ਗੁਰਵੀਰ ਹੈ ਜੀ ਆਪਣਾ। ਇਹ 15-16 ਸਾਲਾਂ ਬਾਅਦ ਹੋਇਆ ਜੀ। ਪਹਿਲਾਂ ਇੱਕ ਗੁੜੀ ਹੈਗੀ 15-16 ਸਾਲ ਦੀ ਤੇ ਫੇਰ ਹੋਇਆ ਜੀ ਇਹ ਮਸਾਂ। ਇਹ ਮੇਰਾ ਭਾਣਜਾ ਜੀ ਗੁਰਵੀਰ ਸਿੰਘ।